ਭੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ, ਭੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ।
ਆ ਬੱਲੇ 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 ਬਈ, ਬਾਬਾ ਨਾਨਕ ਮਿਹਰ ਕਰੇ।
ਆਹ ਮਹਾਰਾਜ ਰਾਜੀ ਰੱਖੇ।
ਬੜਾ ਇਕੱਠ ਹੋਇਆ ਈ।
ਆ ਦੇਖ ਲੈ ਵੀ ਜਿੱਥੋਂ ਤੱਕ ਨਿਗਾਹ ਜਾਂਦੀ ਆ ਸ਼ਰਧਾਲੂ ਹੀ ਸ਼ਰਧਾਲੂ ਆਏ, ਸੇਵਾਦਾਰ ਹੀ ਸੇਵਾਦਾਰ ਖੜੇ ਈ।
ਲੈ ਰੌਣਕਾਂ ਲੱਗੀਆਂ, ਕੀ ਹੋਣ ਲੱਗਾ ਈ?
ਅੱਲਾ ਭਾਈ, ਹੁਣ ਤਾਂ ਜ਼ੋਰ ਵੀ ਲਾਤਾ ਤੇ ਪਿੱਛੋਂ ਫੇਰ ਦੀ ਆਵਾਜ਼ ਆਈ।
ਨਹੀਂ ਨਹੀਂ, ਆਵਾਜ਼ ਨਹੀਂ ਆ ਰਹੀ, ਆਵਾਜ਼ ਉਹਨਾਂ ਨੂੰ ਆ ਰਹੀ ਹੈ।
ਆਹਾ।
ਗੱਲ ਜਾਰੀ ਰੱਖ, ਬੰਦੇ ਸ਼ਰਾਰਤਾਂ ਕਰਨ ਵੀ ਆਉਂਦੇ ਹੁੰਦੇ ਆ।
ਗੱਲ ਜਾਰੀ ਰੱਖ। ਅੱਛਾ ਅੱਛਾ, ਠੀਕ ਆ।
ਸਾਰੇ ਤਰ੍ਹਾਂ ਦੇ ਲੋਕ ਹੀ ਆਉਂਦੇ, ਕਿਉਂ ਮੈਡਮ ਜੀ?
ਆਹਾ।
ਹਾਂਜੀ।
ਅੱਛਾ, ਸਹੀ ਆ।
ਲੈ ਵੀ ਗੱਲ ਸੁਣਾਉਣ ਲੱਗੇ ਆ।
ਆਹਾ।
ਲੈ ਬਾਬਾ ਜੀ ਦੀ ਦਰਗਾਹ ਤੇ ਪਹੁੰਚੇ ਆ।
ਉਹ ਬਾਬਾ ਜੀ ਦੀ ਦਰਗਾਹ ਤੇ ਪਹੁੰਚਿਆ, ਲਾੜਤੀਆ ਕੋਈ ਬਾਬਿਆਂ ਦੀ ਗੱਲ ਸੁਣਾ।
ਲੈ ਮੇਲਾ ਲੱਗਿਆ ਏ, ਮੈਨੂੰ ਯਾਦ ਆਇਆ ਏ।
ਆਹਾ।
ਕਹਿੰਦੇ ਵੀ ਫੇ ਫੱਕਰ ਨੂੰ ਫਾਕੇ ਦਾ ਫਿਕਰ ਕਾਹਦਾ, ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ।
ਵਾਹ ਜੀ ਵਾਹ।
ਫੇ ਫੱਕਰ ਨੂੰ ਫਾਕੇ ਦਾ
ਫਿਕਰ ਕਾਹਦਾ, ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ।
ਉਹ ਦੁਨੀਆ ਵਾਲਿਓ ਫੱਕਰ ਅਜੀਬ ਹੁੰਦੇ,
ਕਹਿ ਕੇ ਕੱਖ ਜਾਂਦੇ, ਦੇ ਕੇ ਲੱਖ ਜਾਂਦੇ। ਇੱਕ ਵਾਰ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਾਓ।
ਹਾਂ।
ਆਹਾ ਹਾ।
ਸਿਆਣੀ ਗੱਲ ਤੇ ਤਾੜੀ ਲਾਇਆ ਕਰੋ ਮੇਰੇ ਭਰਾ, ਖੱਪ ਨਾ ਪਾਇਆ ਕਰੋ।
ਆਹਾ ਹਾ।
ਸਿਆਣੇ ਹੋਣ ਦਾ ਸਬੂਤ ਦਿਆ ਕਰੋ।
ਉਹ ਲਾੜਤੀ ਆਪਾਂ ਇਹਨਾਂ ਨੂੰ ਹਸਾਉਣ ਆਏ ਆ।
ਉਹ ਕਲੰਕ ਤਾਂ ਆਪਣੇ ਮੱਥਾਂ ਤੇ ਪਹਿਲਾਂ ਹੀ ਬਥੇਰੇ ਲੱਗੇ ਹੋਏ ਆ, ਨਸ਼ੇੜੀ ਹੋਣ ਦੇ, ਆਸ਼ਕੀਆਂ ਕਰਨ ਦੇ, ਖੱਪ ਪਾਉਣ ਦੇ। ਹਾਂਜੀ ਮਹਾਰਾਜ, ਤੁਸੀਂ ਦੱਸੋ।
ਮੁੱਖ ਮੁੱਖ ਸੇਵਾਦਾਰ ਨੇਕੇ ਸਾਹ ਦਾ ਮੱਖਣ ਟੈਟ।
ਲੋ ਜੀ,
ਆ ਮੱਖਣ ਟੈਟ ਨਾਲ ਮੱਖਣ ਟੈਟ।
ਸਤਿਕਾਰ ਕਰਕੇ ਗਏ, ਧੰਨਵਾਦ, ਜਿਉਂਦੇ ਵਸਦੇ ਰਹੋ।
ਠੀਕ ਆ।
ਜਿਹੜੇ ਹੱਥ ਖੜੇ ਕਰਦੇ ਤੁਸੀਂ ਵੀ ਜਿਉਂਦੇ ਰਹੋ।
ਆ ਮੱਖਣ ਦਾ ਸਾਨੂੰ ਪਤਾ ਲੱਗ ਗਿਆ ਸੀ ਟੈਟ ਤੂੰ ਹੀ ਹੈਗੇ ਹੀ।
ਆ ਲੈ ਵੀ ਰੌਣਕ ਲੱਗੀ ਐ।
ਆ ਰੌਣਕ ਲੱਗੀ ਆ ਲਾੜ ਤੇ, ਅੱਜ ਤੈਨੂੰ ਹਸਾਉਣਾ ਏ ਆਪਾਂ।
ਲੈ ਵੀ ਮੈਂ ਸੁਣਾਉਣ ਲੱਗਾ ਇੱਕ ਗੱਲ।
ਆਹਾ।
ਲੈ ਗੱਲ ਹੈਗੀ ਮੇਰੇ ਰਿਸ਼ਤੇ ਦੀ।
ਆ ਤੇਰੇ ਰਿਸ਼ਤੇ ਦੀ ਗੱਲ ਚੱਲੀ ਸੀ, ਮੈਂ ਸੁਣਿਆ ਤੈਨੂੰ ਵੇਖਣ ਵਾਲੇ ਆਏ ਸੀ।
ਲੈ ਬਾਈ ਜੀ, ਮੇਰੇ ਚੱਲਦੀ ਆ ਰਿਸ਼ਤੇ ਦੀ ਗੱਲ, ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ ਆ।
ਤੇ ਲਾੜਤੀਆ ਕਹਿੰਦੇ ਕੀ ਆ?
ਰੌਲਾ ਇਸ ਗੱਲ ਦਾ, ਕਹਿੰਦੇ ਕੁਛ ਨਹੀਂ, ਕੱਲਾ ਦੇਖ ਕੇ ਹੀ ਮੁੜ ਜਾਂਦੇ ਆ।
ਤੁਰ ਫਟੇ ਮੂੰਹ। ਲਾੜਤੀ ਨਾ ਹੋਵੇ
ਗੱਲ ਕੋਈ ਤਣ ਪੱਤਰ ਨਹੀਂ ਲਾਉਂਦੇ।
ਤੂੰ ਲਾੜਤੀਆ ਬੋਲਦਾ ਵੱਧ।
ਉਹ ਮੈਥੋਂ ਵੱਧ ਬੋਲਿਆ ਜਾਂਦਾ।
ਹਲੋ ਕਿਵੇਂ ਬਈ?
ਇਸੇ ਕਰਕੇ ਮੈਨੂੰ ਦੋ ਵਾਰੀ ਦੇਖਦੇ ਆ।
ਅੱਛਾ, ਉਹ ਕਿਵੇਂ?
ਪਹਿਲਾਂ ਮੈਨੂੰ ਘਰੇ ਬਹਿ ਕੇ ਦੇਖਦੇ ਆ।
ਹਲਾ ਫੇਰ ਬਈ?
ਦੂਜੀ ਵਾਰੀ ਗਲੀ 'ਚ ਖੜ ਕੇ ਕਹਿੰਦੇ ਬਾਹਰ ਨਿਕਲ, ਅਸੀਂ ਤੈਨੂੰ ਦੇਖਦੇ ਆ।
ਤੁਰ ਫਟੇ ਮੂੰਹ।
ਬਾਹਰ ਨਿਕਲ।
ਉਹ ਲਾੜਤੀਆ ਤੂੰ ਵਿਚੋਲਾ ਚੰਗਾ ਪਾ।
ਮੈਂ ਲੱਭ ਲਿਆ ਵਿਚੋਲਾ।
ਅੱਛਾ।
ਲੈ ਮੈਨੂੰ ਕੁੜੀ ਵਾਲੇ ਦੇਖਣ ਆ ਗਏ।
ਹਲਾ ਕੁੜੀਆਂ ਤੈਨੂੰ ਵੇਖਣ ਆ ਗਏ।
ਲੈ ਕਹਿੰਦੇ ਵੀ ਮੁੰਡਾ ਸਾਨੂੰ ਪਸੰਦ ਆ, ਪਸੰਦ ਕਰ ਗਏ।
ਆ ਸੋਹਣਾ ਸੁਨੱਖਾ ਤੂੰ ਹੈਗਾ, ਮੂੰਹ ਮੱਥੇ ਲੱਗਦਾ।
ਕਹਿੰਦੇ ਵੀ ਮੁੰਡਾ ਕੰਮ ਕੀ ਕਰਦਾ ਏ?
ਆ ਤੁਹਾਡੇ ਘਰਦਿਆਂ ਨੇ ਦੱਸਿਆ।
ਸਾਡੇ ਘਰ ਦੇ ਕਹਿੰਦੇ ਜੀ ਮੁੰਡੇ ਨੇ ਐਮਏ ਕੀਤੀ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹੋਂ ਥੀਏਟਰ ਦੀ, ਨਾਟਕਾਂ ਦੀ।
ਅਲਾ ਪੜਿਆ ਪੁੜਿਆ ਤੇ ਨਾਟਕ ਨੂਟਕ ਕਰਦਾ।
ਨਾਟਕ ਕਰਦਾ ਏ।
ਤੇ ਕੁੜੀ ਵਾਲੇ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ ਏ, ਹੁਣੇ ਡੇਢ ਸੌ ਕਰਕੇ ਦਿਖਾ ਦੂ।
ਤੁਰ ਫਿੱਟੇ ਮੂੰਹ। ਲਾੜਤੀ ਨਾ ਹੋਵੇ ਬਸ ਕਰਿਆ ਕਰ।
ਇਹਦਾ ਰਹਿੰਦੀ ਇੰਸਟਾਗ੍ਰਾਮ ਤੇ ਆ। ਸਾਢੇ ਚੌਦਾਂ ਹਜ਼ਾਰ ਦਾ ਫੋਲੋਅਰ ਵੀ ਆ।
ਤੇ ਲਾੜਤੀਆ ਫਿਰ ਤੂੰ ਹੀ ਕੀ ਕੀਤਾ?
ਕਰਨਾ ਕੀ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ।
ਬਸ ਕਰਿਆ ਕਰ।
ਹੁਣ ਉਹਦੀਆਂ ਹੀ ਰੀਲਾਂ ਦੇਖੀ ਜਾਈਦੀਆਂ।
ਲਾੜਤੀ ਨਾ ਹੋਵੇ ਤਾਂ।
ਸਾਡਾ ਵਧੀਆ ਜੀ ਲੱਗਾ ਰਹਿੰਦਾ ਏ।
ਉਹ ਬਸ ਕਰਿਆ ਕਰ, ਇੰਨਾ ਕੋ ਸੁਣ ਕੇ ਆ ਗਿਆ।
ਆਹੋ।
ਆ ਤੈਥੋਂ ਕੋ ਸਰਿਆ ਨਹੀਂ।
ਸਰਿਆ ਕਿਉਂ ਨਹੀਂ, ਮੈਂ ਵੀ ਗੱਲ ਸਿਰੇ ਲਾਤੀ।
ਹਲਾ ਲਾਈ ਕਿਵੇਂ?
ਮੈਂ ਵੀ ਕਹਿਤਾ।
ਉਹ ਕੀ ਕਹਤਾ?
ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਹਲਕੇ 'ਚ ਨਾ ਲਿਓ।
ਹਲਾ ਉਹ ਕਾਹਤੋਂ ਬਈ?
ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ, ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ।
ਤੇ ਜੇ ਕਰ ਦਈਏ ਦੁਰ ਫਿੱਟੇ ਮੂੰਹ।
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ।
ਲਾਹਨਤੀ ਨਾ ਹੋਵੇ ਤਾਂ।
ਲਾਈ ਜਾਇਓ ਧਰਨੇ, ਫੇਰ ਚੰਗੇ ਰਹੋਗੇ।
ਉਹ ਬਸ ਕਰਿਆ ਕਰ। ਉਹ ਲਾਹਨਤੀ ਨਾ, ਉਹ ਗੱਲ ਬੜੀ ਫਿਰ ਸਿਰੇ ਲੱਗੀ।
ਉਹ ਫੇਰ ਮੈਨੂੰ ਦੁਬਾਰਾ ਦੇਖਣ ਵਾਲੇ ਆਏ।
ਹਲਾ ਦੁਬਾਰਾ ਵੇਖਣ ਆਏ।
ਮੇਰੇ ਵਿਚੋਲੇ ਨੇ ਮੈਨੂੰ ਪਹਿਲਾਂ ਹੀ ਕਹਿਤਾ।
ਹਲਾ ਕੀ ਕਹਤਾ?
ਮੈਨੂੰ ਕਹਿੰਦਾ ਹਰੇਕ ਗੱਲ ਦਾ ਤਿੰਨ ਗੁਣਾ ਵਧਾ ਵਧਾ ਜਵਾਬ ਦੇਈ ਚੱਲੀ।
ਅੱਛਾ, ਵਧਾ ਚੜਾ ਕੇ ਗੱਲ ਕਰੀ।
ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ।
ਹਲਾ ਕੁੜੀ ਦਾ ਪਿਓ ਤੇਰੇ ਮੂਹਰੇ ਬਹਿ ਗਿਆ ਈ।
ਆਹੋ।
ਅੱਛਾ।
ਮੈਨੂੰ ਕਹਿੰਦਾ ਕਾਕਾ ਜੀ ਕੁਝ ਉਚਰੋ।
ਉਹ ਕਾਕਾ ਜੀ ਕੁਝ ਉਚਰੋ।
ਮੈਂ ਕਿਹਾ ਜੀ ਉਚਰੋ ਮੁਚਰੋ ਕੁਚਰੋ।
ਉਹ ਦੁਰ ਫਿੱਟੇ ਮੂੰਹ, ਇਹ ਕੀ?
ਇਹ ਕੀ ਮੈਂ ਕੀ ਢੇਕੀ।
ਉਹ ਮੈਨੂੰ ਸਮਝ ਨਹੀਂ ਲੱਗੀ।
ਓਏ ਐਡਾ ਵਿਦਵਾਨ ਬੰਦਾ ਸੀ ਉਹ, ਸਮਝਦਾ ਉਹਨੂੰ ਨਹੀਂ ਆਈ।
ਹਲਾ ਫੇਰ ਬਾਈ?
ਮੈਂ ਤਿੰਨ ਗੁਣਾ ਵਧਾ ਵਧਾ ਦੱਸੀ ਗਿਆ ਨਾ।
ਅੱਛਾ ਫੇਰ ਬਾਈ?
ਮੈਨੂੰ ਕਹਿੰਦਾ ਕਾਕਾ ਜੀ ਤੁਹਾਡਾ ਕਾਰੋਬਾਰ ਕਿੱਡਾ ਕੁ ਹੈ?
ਤੈਂ ਦੱਸਿਆ?
ਮੈਂ ਕਿਹਾ ਜੀ ਫੈਲਿਆ ਹੋਇਆ ਕਾਰੋਬਾਰ।
ਕਿੱਥੇ ਕਿੱਥੇ?
ਮੈਂ ਕਿਹਾ ਦਿੱਲੀ, ਬੰਬੇ, ਕਲਕੱਤੇ ਤਾਈਂ।
ਆਹਾ ਹਾ, ਵੀ ਇੱਕ ਦਿੱਲੀ ਇੱਕ ਬੰਬੇ ਕਲਕੱਤੇ।
ਆਹੋ।
ਆ ਪਾਪਾ ਜੀ ਦਾ ਬੜੀ ਟੈਨਸ਼ਨ ਰਹਿੰਦੀ ਹੋਣੀ।
ਮੈਂ ਕਿਹਾ ਜੀ ਪਾਪਾ ਜੀ ਤੇ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਆ।
ਤੇ ਪਾਪਾ ਜੀ ਕਿੱਥੇ ਰਹਿੰਦੇ?
ਇੱਕ ਦਿੱਲੀ, ਬੰਬੇ, ਇੱਕ ਕਲਕੱਤੇ।
ਦੁਰ ਫਿੱਟੇ ਮੂੰਹ।
ਸਾਡੇ ਭਾਪੇ ਵੀ ਬਾਹਲੇ ਆ।
ਲਾਹਨਤੀ ਨਾ ਹੋਵੇ।
ਸਾਡਾ ਕਾਰੋਬਾਰ ਵੱਡਾ ਹੈ ਨਾ।
ਉਹ ਬਸ ਕਰਿਆ ਕਰ।
ਭਾਪਿਆਂ ਦੀ ਅਸੀਂ ਭਰਤੀ ਕੀਤੀ ਹੋਈ ਆ।
ਦੁਰ ਫਿੱਟੇ ਮੂੰਹ।
ਛੇਆਂ ਮਹੀਨਿਆਂ ਬਾਅਦ ਫਾਰਮ ਭਰਾਈ ਦੇ ਆ।
ਲਾਹਨਤੀ ਨਾ ਹੋਵੇ।
ਭਾਪਿਆਂ ਦਾ ਅਸੀਂ ਛਿੱਟਾ ਦਿੱਤਾ ਹੋਇਆ ਏ। ਮੈਂ ਕਿਹਾ ਜਿੱਥੇ ਡਿੱਗ ਪਏ ਉੱਥੇ ਉੱਗ ਪਏ।
ਲਾਹਨਤੀ ਨਾ ਹੋਵੇ ਤਾਂ। ਉਹ ਬਸ ਕਰਿਆ ਕਰ।
ਪੰਜ ਸੱਤ ਤੁਸੀਂ ਲੈ ਜਾਓ, ਸਾਥੋਂ ਇੰਨੇ ਸਾਂਭੇ ਨਹੀਂ ਨਾ ਜਾਂਦੇ।
ਲਾਹਨਤੀ ਨਾ ਹੋਵੇ ਤਾਂ।
ਓਏ ਬਾਹਰ ਨਾ ਬੰਦ ਕਰ, ਇੱਥੇ ਮੇਰਾ ਦਿਲ ਆ।
ਉਹ ਪਕਾਈ, ਉਹ ਤੇਰਾ ਦਿਲ ਇੱਥੇ ਆ।
ਦਿਲ ਦਾ ਕੋਈ ਪਤਾ ਲੱਗਦਾ? ਕਦੇ ਲਾਲ ਸੂਟ ਵਾਲੀ ਤੇ, ਕਦੇ ਪੀਲੇ ਸੂਟ ਵਾਲੀ ਤੇ, ਕਦੇ ਨੀਲੇ ਸੂਟ ਵਾਲੀ ਤੇ।
ਦੁਰ ਫਿੱਟੇ ਮੂੰਹ। ਦੁਰ ਫਿੱਟੇ ਮੂੰਹ। ਉਹ ਪਕਾਈ ਨਾ ਮਾਰ।
ਦਿਲ ਨਹੀਂ ਕਿਤੇ ਖੜਦਾਗਾ।
ਉਹ ਪਕਾਈ ਨਾ।
ਮੈਡਮ ਜੀ ਤੁਸੀਂ ਗੁੱਸਾ ਨਾ ਕਰ ਜੋ, ਪੀਲਾ ਸੂਟ ਤੁਹਾਡੇ ਹੀ ਪਾਇਆ ਏ।
ਦੁਰ ਫਿੱਟੇ ਮੂੰਹ।
ਹੋਰ ਕਿਤੇ ਪਿੱਛੋਂ ਚੱਕ ਕੇ ਕਹੋ ਮੇਰੇ ਗਿੱਚੀ 'ਚ ਮਾਰੋ।
ਲਾਹਨਤੀ ਨਾ ਹੋਵੇ।
ਮੈਂ ਤਾਂ ਹਾਸੇ ਹਾਸੇ 'ਚ ਹੀ ਹਲਤ ਕਰਦਾ ਹੁੰਨਾ ਏ।
ਉਹ ਲਾਹਨਤੀ ਨਾ ਹੋਵੇ।
ਊਂ ਦਿਲ ਮੇਰਾ ਸਾਫ ਆ, ਉਹ ਵੱਖਰੀ ਗੱਲ ਆ, ਦਿਲ ਖੜਦਾ ਕਿਤੇ ਨਹੀਂਗਾ, ਭੱਜਿਆ ਹੀ ਫਿਰਦਾ ਏ।
ਉਹ ਬਸ ਕਰ। ਦੁਰ ਫਿੱਟੇ ਮੂੰਹ। ਉਹ ਲਾਹਨਤੀ ਪਕਾਈ ਨਾ ਮਾਰ, ਫਿਰ ਗੱਲ ਬਣੀ।
ਆ ਗੱਲ ਕਾਹਦੀ ਬਣੀ?
ਆਹਾ।
ਫਿਰ ਅਸੀਂ ਕੁੜੀ ਵੇਖਣ ਚੱਲ ਗਏ।
ਅਲੱਗ ਤੁਸੀਂ ਕੁੜੀ ਵੇਖਣ ਗਏ।
ਮੈਨੂੰ ਤਾਂ ਕੁੜੀ ਨੂੰ ਉਹਨਾਂ ਨੇ ਕਮਰੇ ਜਿਹੇ 'ਚ ਤਾੜਤਾ।
ਉਹ ਲਾਹਨਤੀਆ ਤਾੜਦੇ ਨਹੀਂ ਹੁੰਦੇ, ਗੱਲਬਾਤ ਕਰਨ ਵਾਸਤੇ ਅੰਦਰ ਬਿਠਾਉਂਦੇ, ਨਵਾਂ ਜ਼ਮਾਨਾ ਚੱਲਿਆ ਈ।
ਲੈ ਗੱਲਬਾਤ ਕਰਨ ਵਾਸਤੇ ਸਾਨੂੰ ਬਿਠਾਤਾ।
ਹਲਾ ਫੇਰ ਬਈ?
ਬਈ ਅੱਧਾ ਪੌਣਾ ਘੰਟਾ ਸੰਗਦੀ, ਨਾ ਉਹ ਬੋਲੀ ਨਾ ਮੈਂ ਬੋਲਿਆ।
ਹਲਾ ਫੇਰ ਬਈ?
ਬਈ ਜਾਣੀ ਪੌਣੇ ਇੱਕ ਘੰਟੇ ਬਾਅਦ ਸੰਗਦੀ ਸੰਗਦੀ ਉਹ ਆਪ ਬੋਲ ਪਈ।
ਕੀ ਕਹਿੰਦੀ?
ਮੈਨੂੰ ਕਹਿੰਦੀ ਵੀਰ ਜੀ ਤੁਸੀਂ ਕਿੰਨੇ ਭੈਣ ਭਾਈ?
ਦੁਰ ਫਿੱਟੇ ਮੂੰਹ।
ਫਿਰ ਮੈਂ ਵੀ ਕਹਿਤਾ।
ਹਲਾ ਤੂੰ ਕੀ ਕਿਹਾ?
ਮੈਂ ਕਿਹਾ ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਵਾਂਗੇ।
ਲਾਹਨਤੀ ਨਾ ਹੋਵੇ ਤਾਂ।
ਫਿਰ ਅਸੀਂ ਚੁੰਨੀ ਚੜਾ ਕੇ ਲੈ ਆਂਦੀ।
ਬਸ ਕਰਿਆ ਕਰ।
ਨਹੀਂ ਰੱਖੜੀ ਬੰਨ ਲਿਆਉਣੀ ਸੀ। ਓਏ ਵਿਆਹ ਕੇ ਆ ਗਈ ਆ।
ਵਿਆਹ ਕੇ ਆ ਗਈ ਇੱਧਰ।
ਕਹਿੰਦੀ ਮਹਿੰਗੀ ਥਾਂ ਤੇ ਘੁੰਮਣਾ ਹੈ।
ਤੇ ਲਾਹਨਤੀਆ ਲੈ ਜਾਂਦਾ ਸਰਦਾਪੁਰ ਦਾ।
ਬਾਈ ਲਿਆਣੀ ਪੈਣੀ ਸੀ, ਘਰ ਵਾਲੀ ਦੀ ਗੱਲ ਮੋੜ ਕੇ ਦੰਦ ਥੋੜੀ ਬਣਾਉਣੇ ਆ।
ਹਲਾ ਫੇਰ ਬਈ?
ਮੈਂ ਘੁਮਾਤੀ ਮਹਿੰਗੀ ਥਾਂ ਤੇ।
ਅਮਰੀਕੇ ਲੈ ਗਿਆ, ਕੈਨੇਡੇ ਲੰਘ ਗਿਆ,
ਉਹ ਤੋਂ ਵੀ ਮਹਿੰਗੀ ਥਾਂ, ਸਭ ਤੋਂ ਮਹਿੰਗੀ ਥਾਂ ਤੇ ਘੁਮਾਤੀ।
ਇੰਗਲੈਂਡ ਉੱਠ ਗਿਆ।
ਮਹਿੰਗੀ ਥਾਂ ਤੇ ਘੁਮਾਈ ਆ।
ਹਲਾ ਲਾਹਨਤੀਆ ਕਮਾਈ ਕਿੱਥੇ?
ਪੈਟਰੋਲ ਪੰਪ ਤੇ।
ਦੁਰ ਫਿੱਟੇ ਮੂੰਹ।
ਮੈਂ ਕਿਹਾ ਆਹੀ ਮਹਿੰਗਾ ਏ, ਇੱਥੇ ਹੀ ਕੱਢ ਲਾ ਗੇੜੇ, ਹੋਰ ਕੀ ਆ ਦੱਸ।
ਬਸ ਕਰਿਆ ਕਰ। ਦੁਰ ਫਿੱਟੇ ਮੂੰਹ। ਉਹ
ਓਏ ਹੋਰ ਸੁਣ ਲੈ।
ਆਹਾ।
ਘੁੰਮਣ ਘਮਾਉਣ ਤੋਂ ਯਾਦ ਆਇਆ, ਅੱਜ ਕੱਲ ਤਾਂ ਉਹ ਰਹਿੰਦੀ ਘੁੰਮਣ ਤੇ ਆ,
ਆਹਾ। ਹਲਾ ਘੁੰਮਣ ਘਮਾਉਣ ਤੇ ਰਹਿੰਦੀ ਆ ਲਾੜਤੀ ਆ,
ਕਿਉਂਕਿ ਉਹਦਾ ਆਧਾਰ ਕਾਰਡ ਚੱਲਦਾ ਏ ਨਾ, ਬੱਸ ਤੇ ਚੜ ਜਾਂਦੀ ਰੋਡਵੇਜ ਤੇ, ਉਹਦਾ ਕਿਰਾਇਆ ਹੀ ਨਹੀਂ ਲੱਗਦਾਗਾ।
ਉਹ ਦੁਰ ਫਿੱਟੇ ਮੁੱਲਾ, ਬਸ ਕਰਿਆ ਕਰ। ਉਹ ਲਾੜਤੀਆ, ਉਹ ਤਾਂ ਉਹਦਾ ਤਾਂ ਨਹੀਂ ਲੱਗਦਾ, ਤੇਰਾ ਤਾਂ ਲੱਗਦਾ ਹੋਊਗਾ, ਖਰਾ- ਖਰਚਾ ਬਹੁਤ ਹੁੰਦਾ ਹੋਣਾ।
ਨਾ ਨਾ, ਮੈਂ ਸਕੀਮ ਲਾ ਲਈ।
ਹਲਾ ਲਾਈ ਕਿਵੇਂ?
ਬਾਈ ਜੀ, ਮੇਰਾ ਕਿਰਾਇਆ ਹੀ ਨਹੀਂ ਲੱਗਦਾ।
ਹਲਾ ਉਹ ਕਿਵੇਂ ਬਈ?
ਮੈਂ ਇੱਕ ਦਿਨ ਤੇਰੀ ਭਰਜਾਈ ਦਾ ਸੂਟ ਪਾਇਆ, ਮੈਂ ਉਹਦਾ ਆਧਾਰ ਕਾਰਡ ਚੱਕਿਆ ਤੇ ਮੈਂ ਰੋਡਵੇਜ ਦੀ ਬੱਸ ਚੜ ਗਿਆ।
ਅੱਛਾ। ਉਹ ਦੁਰ ਫਿੱਟੇ ਮੂੰਹ, ਕੁੱਟ ਖਾਣ ਵਾਲੇ ਕੰਮ ਕਰਦਾ।
ਕੁੱਟ ਪੈ ਜਾਣੀ ਸੀ।
ਅੱਛਾ, ਫੇਰ ਬਈ?
ਬੱਸ ਬਾਈ ਜੀ ਮਾੜੀ ਜੀ ਜਣੀ ਕੀ ਉਖਲੀ ਜੀ ਚ ਵੱਜੀ ਆ, ਮੇਰਾ ਜਣੀ ਦੀ ਘੁੰਡ ਚੱਕਿਆ ਗਿਆ, ਪੱਲੂ ਸਰਕ ਗਿਆ।
ਹਲਾ ਫੇਰ ਬਈ? ਹਲਾ ਪੱਲੂ ਸਰਕਿਆ ਤੇਰਾ, ਹਲਾ ਫੇਰ ਬਈ?
ਬੱਸ ਵਾਲਿਆਂ ਨੂੰ ਸ਼ੱਕ ਪੈ ਗਿਆ।
ਓਏ ਉਹਨਾਂ ਨੂੰ ਸ਼ੱਕ ਪੈਣਾ ਸੀ।
ਉਹ ਅੱਧਾ ਪੌਣਾ ਘੰਟਾ ਸੋਚੀ ਗਏ।
ਹਲਾ ਕੀ ਸੋਚੀ ਗਏ?
ਉਹ ਇਹ ਸੋਚੀ ਗਏ ਇਹਦੀ ਗੁੱਤ ਪੱਟੀ ਹੈ ਕਿ ਮੁੱਛ।
ਦੁਰ ਫਿੱਟੇ ਮੂੰਹ,
ਮੈਨੂੰ ਕਹਿੰਦੇ ਵੀਰ ਜੀ ਭੈਣ ਜੀ ਥੱਲੇ ਆਓ, ਸਿੱਧੇ ਹੋ ਕੇ ਟਿਕਟ ਕਟਾਓ।
ਲਾੜਤੀ ਨਾ ਹੋਵੇ ਤਾਂ। ਉਹ ਲਾੜਤੀਆ ਦੇਖ ਲੈ, ਆਧਾਰ ਕਾਰਡ ਤੇ ਸਾਰੀਆਂ ਸਹੂਲਤਾਂ ਔਰਤਾਂ ਨੂੰ ਜਾਂ ਬੰਦਿਆਂ ਨੂੰ ਕੋਈ ਨਹੀਂ।
ਉਹ ਕੱਲੀਆਂ ਔਰਤਾਂ ਨੂੰ ਨਹੀਂ, ਤੈਨੂੰ ਆਧਾਰ ਕਾਰਡ ਦੀ ਪਾਵਰ ਦਾ ਨਹੀਂ ਪਤਾ।
ਹਲੋ ਕਿਵੇਂ ਬਈ?
ਆ ਜਿਹੜੇ ਹੱਥ ਚੱਕਦੇ ਸੀ, ਇਹ ਗੱਲ ਉਹਨਾਂ ਲਈ ਆ, ਤੁਹਾਡੇ ਕੰਮ ਦੀ ਆ, ਸੁਣ ਲਿਓ।
ਅੱਛਾ ਅੱਛਾ। ਅਲਾ ਸੁਣਾ ਬਈ।
ਕਹਿੰਦਾ ਆਧਾਰ ਕਾਰਡ ਤੇ ਬੰਦਿਆਂ ਨੂੰ ਬੜੀ ਘੈਂਟ ਚੀਜ਼ ਫ੍ਰੀ ਮਿਲਦੀ ਆ,
ਉਹ ਲਾੜਤੀਆ, ਇਹਨਾਂ ਨੂੰ ਵੀ ਦਸ ਬੰਦਿਆਂ ਨੂੰ ਮਿਲਦਾ ਕੀ ਆ?
ਜੀਭ ਵਾਲੀ ਗੋਲੀ ਫ੍ਰੀ ਮਿਲਦੀ।
ਦੁਰ ਫਿੱਟੇ ਮੂੰਹ, ਲਾੜਤੀ ਨਾ ਹੋਵੇ ਤਾਂ।
ਪ੍ਰੈਗਾ ਪ੍ਰੈਗਾ ਹੋਈ ਪਈ ਆ। ਇੱਕ ਪਾਸੇ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ ਆ, ਦੂਜੇ ਪਾਸੇ ਗੋਲੀਆਂ ਵੀ ਫ੍ਰੀ ਦੇਈ ਜਾਂਦੇ ਆ।
ਤੇ ਦੂਜੇ ਪਾਸੇ ਲਾੜਤੀ ਨਾ ਹੋਵੇ ਤਾਂ।
ਮੈਨੂੰ ਲੱਗਦਾ ਆਹ ਯੁੱਧ ਅਸੀਂ ਲੜਨ ਤੋਂ ਪਹਿਲਾਂ ਹੀ ਹਾਰ ਜਾਂਗੇ।
ਬਸ ਕਰਿਆ ਕਰ।
ਹੋਰ ਕੀ ਹੈ ਦੱਸ? ਉਹ ਨਸ਼ਿਆਂ ਨੇ ਘਰ ਖਰਾਬ ਕਰਤੇ, ਮੁੰਡੇ ਚਿੱਟਿਆਂ ਤੇ ਲੱਗ ਗਏ।
ਉਹ ਲਾੜਤੀ, ਉਹ ਨਸ਼ੇ ਵਾਲੇ ਘਰ ਪੱਟੇ ਆ, ਸਹੀ ਗੱਲ। ਉਹ ਮੁੰਡੇ ਚਿੱਟਿਆਂ ਤੇ ਲੱਗ ਗਏ।
ਉਹ ਸਾਡੇ ਗਵਾਂਢ ਦੇ ਵਿੱਚ ਇੱਕ ਮੁੰਡਾ ਚਿੱਟਾ ਪੀਂਦਾ ਸੀ। ਆ ਬਾਈ ਵਰਗੇ ਸਿਆਣੇ ਬੰਦਿਆਂ ਨੇ ਸਲਾਹ ਦੇਤੀ,
ਹਲਾ ਬਹੁਤ ਪੇ- ਆ ਸਿਆਣੇ ਬੰਦੇ ਸਲਾਹ ਦਿੰਦੇ ਹੀ ਆ।
ਕਹਿੰਦੇ ਜੇ ਇਹਦਾ ਚਿੱਟਾ ਛਡਾਉਣਾ ਤੈਨੂੰ ਥੋੜੀ ਥੋੜੀ ਫੀਮ ਖਵਾ ਦਿਓ।
ਆ ਵੀ ਸਿਆਣੀ ਗੱਲ ਕੀਤੀ ਆ।
ਕਹਿੰਦੇ ਵੀ ਫੀਮ ਤਾਂ ਪੁਰਾਣਾ ਨਸ਼ਾ ਏ, ਉਹਦੇ ਨਾਲ ਕਿਹੜਾ ਕੋਈ ਬੈਲ ਲੱਗਦਾ ਏ।
ਆਹੋ ਸਹੀ ਗੱਲ ਆ।
ਲੈ ਬਾਈ ਜੀ ਦੋ ਕੁ ਮਹੀਨੇ ਉਹਨੂੰ ਚਿੱਟਾ ਛਡਾਉਣਾ ਤੇ ਫੀਮ ਖਵਾਉਂਦੇ ਰਹੇ, ਚਿੱਟਾ ਤੇ ਛੱਡ ਗਿਆ, ਹੁਣ ਫੀਮ ਤੇ ਲੱਗਾ ਹੋਇਆ, ਹੁਣ ਉਹਦੀ ਫੀਮ ਨਹੀਂ ਪੂਰੀ ਹੁੰਦੀ ਗੀ।
ਹਲਾ ਚਿੱਟਾ ਛੱਡ ਗਿਆ। ਦੁਰ ਫੱਟੇ ਮੂੰਹ, ਲਾੜਤੀ ਨਾ ਹੋਵੇ ਤਾਂ।
ਉਹ ਪਹਿਲਾਂ ਹੋਰ ਗੱਲ ਸੀ, ਹੁਣ ਸਰਕਾਰਾਂ ਸਖਤ ਹੋ ਗਈਆਂ, ਕਹਿੰਦੇ ਵੀ ਜਿਹੜਾ ਨਸ਼ਾ ਵੇਚਦਾ ਉਹਦੇ ਬੁਲਡੋਜ਼ਰ ਚਲਾ ਦਿੰਦੇ ਆ,
ਉਹ ਪਹਿਲਾਂ ਕਿਹੜੀ ਗੱਲ ਸੀਗੀ? ਹਲੋ ਕਿਵੇਂ ਬਈ? ਓਏ ਉਹਦੇ ਘਰ ਢਾਹ ਦਿੰਦੇ ਆ, ਬਹੁਤ ਪੁੱਤ ਮਰੇ ਆ।
ਸਖਤਾਈ ਕਰਤੀ।
ਆ ਸਖਤਾਈ ਕੀਤੀ ਆ।
ਲੈ ਪਹਿਲਾਂ ਦੇਖ ਲਓ ਜੀ, ਨਸ਼ੇ ਦੀ ਲੋੜ ਹੁੰਦੀ ਸੀ, ਆਹ ਖੜਾ ਰਾਜਸਥਾਨ ਜਾਓ ਤੇ ਫੜ ਲਿਆਓ।
ਆਹਾ। ਆਸਾ ਤੇ ਹੁਣ ਹਲੋ ਕਿਵੇਂ ਬਈ?
ਹੁਣ ਮਿਹਨਤ ਬੜੀ ਕਰਨੀ ਪੈਂਦੀ ਆ, ਮੰਜੇ ਤੋਂ ਉੱਠਣਾ ਪੈਂਦਾ ਏ, ਫਿਰ ਚੱਪਲਾਂ ਪਾਉਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਗਲੀ ਚੋਂ ਫੜ ਕੇ ਲਿਆਉਣਾ ਪੈਂਦਾ।
ਮੰਜੇ ਤੋਂ ਉੱਠਣਾ ਪੈਂਦਾ। ਹਲਾ ਫਿਰ ਚੱਪਲਾਂ ਪਾਉਣੀਆਂ ਪੈਂਦੀਆਂ। ਦੁਰ ਫਿੱਟੇ ਮੂੰਹ,
ਇੰਨਾ ਔਖਾ ਕੰਮ ਹੋਇਆ ਪਿਆ। ਉਹ ਕਹਿੰਦੇ ਅਸੀਂ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ ਏ, ਉਹ ਪਤੰਦਰੋਂ ਨਸ਼ਾ ਤੇ ਘਰ ਘਰ ਵਿਕੀ ਜਾਂਦਾ, ਮੁੰਡੇ ਟੀਕੇ ਲਾ ਲਾ ਮਰੀ ਜਾਂਦੇ ਆ।
ਲਾੜਤੀ ਨਾ, ਉਹ ਪਕਾਈ ਨਾ ਮਾਰ। ਦੁਰ ਫਿੱਟੇ ਮੂੰਹ, ਲਾੜਤੀ ਨਾ ਹੋਵੇ ਤਾਂ।
ਤੁਸੀਂ ਤਿੰਨਾਂ ਸਾਲਾਂ 'ਚ ਕੱਲੀਆਂ ਗੱਲਾਂ ਹੀ ਸੁਣਾਈਆਂ।
ਉਹ ਪਕਾਈ ਨਾ ਮਾਰ।
ਮੈਨੂੰ ਰੋਕ ਲਿਆ ਕਰ, ਮੈਂ ਰਾਜਨੀਤਿਕ ਹੋ ਜਾਣਾ ਹੁੰਦਾ ਏ।
ਉਹ ਲਾੜਤੀਆ, ਮੈਂ ਸੁਣਿਆ ਭਰਜਾਈ ਇੱਕ ਦਿਨ ਤੂੰ ਡਾਕਟਰ ਦੇ ਲਈ ਫਿਰਦਾ ਸੀ।
ਉਹ ਕਾਹਦਾ ਡਾਕਟਰ ਦੇ ਨੂੰ ਮੈਂ ਹੀ ਕਹਿਤਾ, ਮੈਂ ਲੈ ਗਿਆ ਉਹਨੂੰ।
ਹਲਾ ਕੀ ਕਹਤਾ? ਅੱਛਾ।
ਲੈ ਡਾਕਟਰ ਨੇ ਉਹਨੂੰ ਟੈਸਟ ਕਰ ਲਿਆ।
ਹਲਾ ਕੀ ਕੀਤਾ?
ਡਾਕਟਰ ਕਹਿੰਦਾ ਵੀ ਇਹਦੇ ਪਿੱਤੇ 'ਚ ਪੱਥਰੀ ਆ, ਪੱਥਰੀ ਕੱਢਣੀ ਪੈਣੀ ਆ।
ਓਏ ਹੋਏ ਹੋਏ, ਉਹ ਪਥਰੀ ਦਾ ਦਰਦ ਬੜਾ ਭੈੜਾ ਈ।
ਆ ਉਧਰੋਂ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ, ਕਹਿੰਦੇ ਜੀ ਬੀਅਰ ਪੀਣ ਨਾਲ ਪੱਥਰੀ ਖੁਰ ਜਾਂਦੀ ਆ।
ਹਲਾ ਰਹਿ ਕੀ ਦਿੱਤੀ ਬਈ? ਆ ਮੈਂ ਵੀ ਸੁਣਿਆ ਕਹਿੰਦੇ ਵੀ ਬੀਅਰ ਅੰਦਰ ਤੇ ਪਥਰੀ ਜਲੰਧਰ।
ਉਹ ਮਾਂ ਦੀ ਧੀ ਸਵੇਰੇ ਵੀ ਬੀਅਰ, ਸ਼ਾਮੀ ਵੀ ਬੀਅਰ, ਦੁਪਹਿਰੇ ਵੀ ਬੀਅਰ ਤੇ ਰਾਤੀ ਵੀ ਬੀਅਰ।
ਹਲਾ ਉਹ ਬੀਰਾਂ ਤੇ ਹੋ ਗਈ।
ਮੈਂ ਕਿਹਾ ਗੱਡੀ ਪੈਟਰੋਲ ਤੇ ਚੱਲਦੀ, ਉਹ ਬੀਰਾਂ ਤੇ ਚੱਲ ਪਈ।
ਹਲਾ ਫੇਰ ਬਈ?
ਮੈਂ ਡੇਢ ਕੁ ਮਹੀਨੇ ਬਾਅਦ ਦੁਬਾਰਾ ਡਾਕਟਰ ਕੋਲੇ ਗਿਆ ਏ।
ਹਲਾ ਡਾਕਟਰ ਕੀ ਆਂਦਾ?
ਡਾਕਟਰ ਕਹਿੰਦਾ ਜੀ ਪੱਥਰੀ ਤੋਂ ਪਹਿਲਾਂ ਆਪਾਂ ਇਹਨਾਂ ਦਾ ਲੀਵਰ ਕੱਢਾਂਗੇ, ਦਾਰੂ ਪੀ ਪੀ ਖਰਾਬ ਹੋ ਗਿਆ।
ਬਸ ਕਰ ਜਾ।
ਮੈਨੂੰ ਲੱਗਦਾ ਸਸਤੀ ਪੀ ਲਈ ਆ, ਇਕੱਤੀ ਮਾਰਚ ਵਾਲੀ ਲੱਗਦੀ ਸੀ। ਮੈਡਮ ਜੀ, ਤੁਸੀਂ ਸਾਡੇ ਸਰਾਣੇ ਗੇੜੇ ਕੱਢੀ ਜਾਂਦੇ, ਸਾਡਾ ਟਾਈਮ ਤਾਂ ਨਹੀਂ ਪੂਰਾ ਹੋ ਗਿਆ?
ਲਾਹਨਤੀ ਨਾ ਹੋਵੇ ਤਾਂ।
ਸਾਡੀਆਂ ਗੱਲਾਂ ਨਹੀਂ ਹਲੇ ਮੁੱਕੀਆਂ ਗਈਆਂ, ਸਾਨੂੰ ਤਾਂ ਫੜ ਕੇ ਖੜਾਉਣਾ ਪੈਂਦਾ ਏ।
ਉਹ ਲਾਹਨਤੀ
ਦੱਸਦੇ ਰਿਹਾ ਕਰੋ, ਮੈਡਮ ਨੇ ਇਸ਼ਾਰਾ ਕਰਤਾ ਏ।
ਉਹ ਲਾਹਨਤੀ ਉਹ ਬਸ ਕਰ।
ਸਾਡੇ ਫਾਟਕ ਲੱਗੇ ਆ। ਜਾਂਦੇ ਜਾਂਦੇ ਗੱਲ ਸੁਣਾ ਦੇ।
ਜਾਂਦੇ ਜਾਂਦੇ ਮੈਂ ਸੁਣਿਆ ਲਾਹਨਤੀ ਇੱਕ ਦਿਨ ਭਰਜਾਈ ਮੇ ਉੱਪਰੇ ਜੇ ਬੰਦੇ ਨਾਲ ਜਾਂਦੀ ਵੇਖੀ ਐ।
ਲੈ ਤੂੰ ਨਹੀਂ ਹਟਦਾ, ਇਹ ਗੱਲ ਸੁਣ ਕੇ ਹਟੇਗਾ?
ਆਹੋ।
ਉਹ ਵੀ ਉਹਨੂੰ ਮੈਂ ਕਿਹਾ ਸੀ।
ਹਲੋ, ਕਿਵੇਂ ਬਾਈ?
ਮੈਂ ਕਿਹਾ ਭਾਗਵਾਨੇ ਹਲਕੀ ਜੀ ਹੋ ਗਈਆਂ ਭਾਰੀ।
ਵੇਲ ਜੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ ਆ।
ਆ ਵੇਲ ਵਧਾਵੀਂ, ਲੇਖੇ ਲਾਵੀਂ। ਆ ਜਿਹੜੇ ਬੈਠੇ ਦੰਦ ਕੱਢੀ ਜਾਂਦੇ, ਇਹਨਾਂ ਨੂੰ ਵੀ ਆਦਤ ਪਾਵੀਂ।
ਆ ਤੇ ਜਿਹੜੇ- ਬਸ ਕਰਿਆ ਕਰ।
ਉਹ ਪਤੰਦਰੋ, ਤੁਹਾਡੇ ਮੂਹਰੇ ਤਾਂ ਬੈਰੀਕੇਡ ਨਹੀਂ ਨਾ ਲੱਗਾਗਾ।
ਲਾਹਨਤੀ ਨਾ ਹੋਵੇ।
ਤੁਸੀਂ ਤਾਂ ਆ ਹੀ ਸਕਦੇ ਹੋ।
ਬਸ ਕਰ ਜਾ।
ਮਗਰਲਿਆਂ ਮੂਹਰੇ ਤਾਂ ਬੈਰੀਕੇਡ ਲੱਗਿਆ।
ਉਹ ਲਾਹਨਤੀ, ਇੱਕ ਦਿਨ ਮੈਂ ਭਰਜਾਈ ਓਪਰੇ ਬੰਦੇ ਨਾਲ ਜਾਂਦੀ ਵੇਖੀ ਐ।
ਲੈ ਓਪਰੇ ਬੰਦੇ ਦੀ ਸੁਣ ਲਾ, ਉਹਨੂੰ ਮੈਂ ਹੀ ਕਿਹਾ ਸੀ।
ਹਲਾ ਕੀ ਕਹਤਾ?
ਮੈਂ ਕਿਹਾ ਤੂੰ ਹੋ ਗਈ ਹਲਕੀ ਜੀ ਭਾਰੀ।
ਆਹੋ।
ਇਉਂ ਕਰ, ਜੋਗਾ ਕਰ ਲੈ।
ਆ ਜੋਗਾ ਕਰ ਲੈ ਬਾਈ।
ਮੈਂ ਉਹਨੂੰ ਕਹਤਾ ਜੋਗਾ ਕਰ ਲੈ।
ਹਲਾ ਫੇਰ ਬਾਈ?
ਅਗਲੇ ਦਿਨ ਉਹਨੇ ਮਹਿੰਦਰ ਸਿੰਘ ਕਾ ਜੋਗਾ ਕਰ ਲਿਆ।
ਦੌਰ ਪਿੱਟੇ।
ਹੁਣ ਉਹ ਰਹਿੰਦੀ ਜੋਗੇ ਨਾਲ ਆ।
ਲਾਹਨਤੀ ਨਾ ਹੋਵੇ।
ਉਹ ਜਾਂਦੀ ਆਉਂਦੀ ਜੋਗੇ ਨਾਲ। ਇਹ ਬੰਦਾ ਭਾਰਾ ਜਿਹਾ ਸੀ।
ਆਹੋ, ਮੋਟਾ ਜਿਹਾ ਸੀ ਮੇਰੇ ਵਰਗਾ।
ਬਸ ਬਸ, ਜੋਗਾ ਹੀ ਸੀਗਾ ਉਹ।
ਲਾਹਨਤੀ ਨਾ ਹੋਵੇ ਤਾਂ।
ਉਹ ਬਾਈ ਬੜਾ ਹੱਸੀ ਜਾਂਦਾ, ਉਹਦਾ ਨਾਂ ਤੇ ਨਹੀਂ ਜੋਗਾ ਸੀ ਉਹ।
ਬਸ ਕਰ ਜਾ।
ਸਵਾਦ ਹੀ ਲਈ ਜਾਣਾ ਗੁਰੂਆ।
ਉਹ ਲਾਹਨਤੀ, ਆਪਣੇ ਜਾਣ ਦਾ ਵੇਲਾ ਹੋਇਆ ਈ।
ਇਹ ਸ਼ਰਾਰਤੀ ਵਾਲਾ ਹੱਥ ਵੀ ਇਹੀ ਖੜੇ ਕਰਦਾ ਸੀ।
ਸਹੀ ਗੱਲ ਆ।
ਉਹ ਭਰਾਵਾ, ਹਾਲਾਤ ਨੇ ਵੈਸੇ ਹੀ ਹੱਥ ਖੜੇ ਕਰਾਏ ਹੋਏ ਆ ਆਪਣੇ, ਸ਼ਰਾਰਤਾਂ ਨਾ ਕਰਿਆ ਕਰੋ। ਮਹਾਰਾਜ ਤੁਹਾਨੂੰ ਰਾਜੀ ਰੱਖੇ।
ਉਹ ਲਾਹਨਤੀ।
ਬਹੁਤ ਬਹੁਤ ਮਿਹਰਬਾਨੀ ਜੀ, ਕਮੇਟੀ ਵਾਲਿਆਂ ਦਾ ਬਹੁਤ ਧੰਨਵਾਦ ਜਿਹੜੇ ਹਰ ਸਾਲ ਮੌਕਾ, ਆਏ ਹਾਏ ਹਾਏ, ਨਜ਼ਾਰਾ ਆਇਆ, ਤੁਸੀਂ ਹੱਥ ਖੜੇ ਕਰਕੇ ਤਾੜੀ ਮਾਰੀ।
ਹਾਂ
ਕਲਾਕਾਰ ਲਈ ਇਹੀ ਖੁਰਾਕ ਹੁੰਦੀ ਹੈ।
ਲੈ ਲਾ ਲਾਹਨਤੀਆ, ਧੀਆਂ ਭੈਣਾਂ ਬੈਠੀਆਂ, ਇੱਕ ਸ਼ੇਰ ਹੋ ਜੇ।
ਦਰਸ਼ਕ ਸੁਣਾ ਦੇ ਫਿਰ।
ਲੈ ਜਾਂਦੇ ਜਾਂਦੇ ਇੱਕ ਸ਼ੇਰ ਸੁਣਾ ਲਿਆ, ਧੀਆਂ ਭੈਣਾਂ ਬੈਠੀਆਂ ਸਾਡੀਆਂ।
ਸੁਣਾ ਦੇ ਬਈ।
ਮਾਵਾਂ ਭੈਣਾਂ ਬੈਠੀਆਂ।
ਹਾਂ।
ਕਹਿੰਦਾ ਵੇਲ ਤੁੰਮੇ ਦੀ ਕੌੜੀ ਲੱਗਦੀ, ਅਸਰ ਹੁੰਦਾ ਵਿੱਚ ਬੀਆਂ।
ਵਾਹ ਜੀ ਵਾਹ।
ਵੇਲ ਤੁੰਮੇ ਦੀ ਕੌੜੀ ਲੱਗਦੀ, ਅਸਰ ਹੁੰਦਾ ਵਿੱਚ ਬੀਆਂ। ਉਹ ਵੇੜੇ ਵਡਭਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ। ਉਹ ਵੇੜੇ ਵਡਭਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ। ਮਹਾਰਾਜ ਰਾਜੀ ਰੱਖੇ।
ਜੀ। ਬਹੁਤ ਬਹੁਤ ਮਿਹਰਬਾਨੀ, thank you so much ma'am.